ਤਾਈਂ ਜ਼ਰੂਰ ਸ਼ੇਅਰ ਕਰਿਓ। ਤੇ ਇਹ ਸਰਗਾਣ ਵੀਰਾਂ ਦੇ ਤੇ ਕੰਮ ਦੀ ਵੀਡੀਓ ਆ। ਆਪਾਂ ਥੋੜ੍ਹਾ ਜਿਹਾ ਮੁੱਦੇ 'ਤੇ ਬੋਲਣਾ, ਆਪਾਂ ਇੰਨੇ ਪੜ੍ਹੇ ਲਿਖੇ ਤਾਂ ਆਪਾਂ ਹੈ ਨਹੀਂ ਜ਼ਿਆਦੇ, ਤੇ ਆਪਾਂ ਥੋੜ੍ਹੇ ਜਿਹੇ ਬੰਦੇ ਦੂਜਾ ਹੈਗੇ ਆ, ਅਨਪੜ੍ਹ ਜਿਹੇ ਬੰਦੇ ਆ, ਠੀਕ ਆ ਨਾ, ਮਾੜਾ ਮੋਟਾ ਜਿਹਾ। ਤੇ ਤੁਹਾਨੂੰ ਇੱਕ ਮੈਂ ਗੱਲ ਦੱਸਦਾ ਵੀ ਅੱਗੇ ਬਾਦਲ ਦੇ ਰਾਜ 'ਚ, ਕਾਂਗਰਸ ਦੇ ਰਾਜ 'ਚ ਤੇ ਬਾਦਲ ਦੇ ਰਾਜ 'ਚ ਬਾਹਲੇ ਕੁੰਡੀ ਕਨੈਕਸ਼ਨ ਮਿਲਦੇ ਰਹੇ ਆ, ਹੈਣੀ ਵੀ ਲੈਂਦੇ ਰਹੇ ਸੀ। ਪੰਦਰਾਂ ਸੋਲਾਂ ਕਿੱਲੇ ਵਾਹੁੰਦੇ ਹੁੰਦੇ ਸੀ ਤੇ ਪੰਦਰਾਂ ਸੋਲਾਂ ਕਿੱਲੇ ਵਾਹੁੰਦੇ ਹੁੰਦੇ ਸੀ ਤੇ ਸਿਰਫ ਪੰਦਰਾਂ ਵੀ ਇੱਕ ਮੋਟਰ ਦਾ ਪਾਲਦੀ ਸੀ ਝੋਨਾ, ਹੈ ਨਾ। ਕੁੰਡੀ ਕਨੈਕਸ਼ਨ ਲੈ ਲੈਂਦੇ ਸੀ, ਤਿੰਨ ਮਹੀਨੇ ਦੀ ਬਾਬਤ ਦੇ ਦਿੰਦੇ ਸੀ, ਛੇਵੇਂ ਮਹੀਨੇ ਤੋਂ ਲੈ ਕੇ ਦਸਵੇਂ ਮਹੀਨੇ ਦੀ ਪੰਦਰਾਂ ਤਰੀਕ ਤਾਈਂ, ਤੇ ਉਦੋਂ ਝੋਨੇ ਪਲ ਜਾਂਦੇ ਸੀ। ਕਿਹੜੇ ਇੱਕ ਦੋ ਪਾਣੀ ਹੁੰਦੇ ਸੀ, ਵਿੱਚੋਂ ਆਏਂ ਚੱਲ ਅੱਧ ਵੀ ਜਾਂਦੀਆਂ ਸੀ। ਹੁਣ ਵੇਖੋਗੇ ਵੀ ਬਹੁਤ ਪਿੰਡਾਂ ਦੇ ਵਿੱਚ ਹਜੇ ਸਿੰਗਲ ਟਰਾਂਸਫਾਰਮ ਹੈ ਨਹੀਂ। ਜਿਹਦੇ ਸਿੰਗਲ ਟਰਾਂਸਫਾਰਮ ਹੈਗਾ, ਉਹਦੀ ਪੰਦਰਾਂ ਦੀ ਮੋਟਰ ਆ ਤੇ ਪੱਚੀ ਦਾ ਟਰਾਂਸਫਾਰਮ ਆ, ਠੀਕ ਆ ਨਾ। ਕੋਈ ਬੋਰ ਬਰਾਬਰ ਪਿਆ, ਉਹ ਚਲਾ ਵੀ ਲੈਂਦਾ ਹਨੇਰੇ ਸਵੇਰੇ, ਸਭ ਕੁਝ ਕਰ ਲੈਂਦਾ। ਜੇ ਕੁੰਡੀ ਕਨੈਕਸ਼ਨ ਖੁੱਲ੍ਹ ਜਾਣ, ਪੰਜਾਬ ਦਾ ਬਾਰਾਂ ਹਜ਼ਾਰ ਪਿੰਡ ਆ ਤੇ ਇੱਕ ਪਿੰਡ 'ਚੋਂ ਵੀਹ ਬੰਦੇ ਵੀ ਲੈਣ ਕੁੰਡੀ ਕਨੈਕਸ਼ਨ ਤੇ ਪੰਦਰਾਂ ਹਜ਼ਾਰ ਰੁਪਈਏ ਦੇ ਹਿਸਾਬ ਨੂੰ ਪੰਦਰਾਂ ਦੀ ਪਾਵਰ ਦਾ ਲਾਈਏ ਆਪਾਂ, ਆਪਾਂ ਹਜ਼ਾਰ ਰੁਪਈਆ ਪਾਵਰ ਦਾ ਹੁੰਦਾ ਸੀ ਕਿ ਕਈ ਕੁੰਡੀ ਕਨੈਕਸ਼ਨ ਲੈਂਦੇ ਰਹੇ। ਪੰਜ ਦੀ ਮੋਟਰ ਨੂੰ ਪੰਜ ਹਜ਼ਾਰ ਰੁਪਈਆ, ਸਾਢੇ ਸੱਤ ਦੀ ਮੋਟਰ ਨੂੰ ਸਾਢੇ ਸੱਤ ਹਜ਼ਾਰ ਰੁਪਈਆ। ਜੇ ਹੁਣ ਪੰਦਰਾਂ ਦੀ ਮੋਟਰ ਆ, ਜੇ ਵਿਕ ਕੇ ਤਾਂ ਇੱਕ ਢੋਲ ਦੇ ਪੈਸੇ ਵੀ ਨਹੀਂ, ਠੀਕ ਹੈ ਨਾ। ਪੰਦਰਾਂ ਦੀ ਮੋਟਰ ਦਾ ਪੰਦਰਾਂ ਹਜ਼ਾਰ ਰੁਪਈਆ ਹੋ ਗਿਆ। ਪੰਦਰਾਂ ਹਜ਼ਾਰ ਦੇ ਰੁਪਈਏ ਦੇ ਹਿਸਾਬ ਨੂੰ ਵੀ ਤੂੰ ਵੇਖ ਲਓ, ਬਾਰਾਂ ਹਜ਼ਾਰ ਪਿੰਡ, ਇੱਕ ਪਿੰਡ 'ਚੋਂ ਵੀਹ ਮੋਟਰਾਂ ਵੀ ਲੱਗ ਜਾਣ ਕੁੰਡੀ ਕਨੈਕਸ਼ਨ 'ਤੇ। ਹਜੇ ਤਰੇੜ ਦੇ ਟਰਾਂਸਫਾਰਮ, ਵੱਡੇ ਟਰਾਂਸਫਾਰਮ ਬਹੁਤ ਪਿੰਡਾਂ 'ਚ ਹੈਗੇ ਆ, ਠੀਕ ਹੈ ਨਾ। ਸਾਡੇ ਪਿੰਡ ਦੇ ਵਿੱਚ ਤਾਂ ਬਹੁਤ ਜ਼ਿਆਦਾ ਟਰਾਂਸਫਾਰਮ ਆ। ਤੇ ਜੇ ਕੁੰਡੀ ਕਨੈਕਸ਼ਨ ਸਰਕਾਰ ਮੈਂ ਆਣਾ ਵੀ ਦੇ ਦੇਵੇ ਤੇ ਵੇਖ ਲਓ ਕਿੰਨਾ ਸਰਕਾਰ ਦੇ ਖਜ਼ਾਨੇ 'ਚ ਪੈਸਾ ਜਾਣਾ ਸਿਰਫ ਤਿੰਨ ਮਹੀਨਿਆਂ ਦੀ ਖਾਤਰ, ਤੇ ਜ਼ਿਮੀਂਦਾਰ ਦਾ ਫਾਇਦਾ ਕਿੰਨਾ ਹੋ ਜਾਣਾ। ਤੇਲ ਦੇ ਉੱਤੇ ਝੋਨਾ ਨਹੀਂ ਲਾ ਸਕਦੇ ਲੋਕੀ ਜਿਹੜੇ ਹੈਗੇ ਆ। ਆਹ ਇਲਾਕੇ, ਮੁਕਤਸਰ ਇਲਾਕਾ, ਚਲੋ ਉੱਧਰ ਤਾਂ ਪਾਣੀ ਉੱਤੇ ਆ, ਝੋਨਾ ਨਹੀਂ ਲੱਗਦਾ। ਜਿਹੜਾ ਹੁਣ ਮੋਗਾ ਜ਼ਿਲ੍ਹਾ ਤੇ ਫਰੀਦਕੋਟ ਜ਼ਿਲ੍ਹਾ, ਕੋਈ ਵੀ ਜ਼ਿਲ੍ਹਾ, ਸਾਰੇ ਜ਼ਿਲ੍ਹਿਆਂ ਦੇ ਵਿੱਚ ਕੁੰਡੀ ਕਨੈਕਸ਼ਨ ਦੇ ਦੇਣ ਇਹ, ਤੇ ਚੁੱਪ ਕਰਕੇ ਅਗਲਾ ਤਿੰਨ ਮਹੀਨੇ ਕਿਹਦੇ ਮੋਟਰ ਹੈ ਨਹੀਂ, ਜਾਂ ਪੰਦਰਾਂ ਕਿੱਲਿਆਂ 'ਚ, ਦਸਾਂ ਕਿੱਲਿਆਂ 'ਚ ਦੋ ਮੋਟਰਾਂ, ਉਹਦਾ ਬੋਰ ਕਰਨ ਵਾਲਾ ਬੋਰ ਕਰਨ ਦੇ ਤਿੰਨ ਢਾਈ ਲੱਖ ਰੁਪਈਆ ਲੱਗ ਜਾਂਦਾ। ਜੇ ਕਿਸੇ ਕੋਲੇ ਕਨੈਕਸ਼ਨ ਹੈਗਾ, ਤਿੰਨ ਲੱਖ ਰੁਪਈਆ ਲੱਗ ਜਾਂਦਾ।
ਅਤੇ ਜੇ ਨਾਲੇ ਤਾਂ ਉਹਦਾ ਤਿੰਨ ਲੱਖ ਰੁਪਈਆ ਬਚਦਾ, ਨਾਲੇ ਜੇ ਉਹਦਾ ਬੋਰ ਕੋਈ ਪੁਰਾਣਾ ਪਿਆ, ਉਹ ਵਿਚਾਰਾ ਮੋਟਰ ਪਾ ਕੇ ਦਸ ਹਜ਼ਾਰ ਰੁਪਈਆ ਪੰਦਰਾਂ ਮੋਟਰ ਦੇ ਲਾ ਦੂ ਪੁਰਾਣੀ ਦੇ, ਅਤੇ ਦਸ ਹਜ਼ਾਰ ਰੁਪਈਆ ਪੰਦਰਾਂ ਹਜ਼ਾਰ ਦਾ ਕੁੰਡੀ ਕਨੈਕਸ਼ਨ ਲੈ ਲੂ, ਭਲਾ ਦਸ ਦਾ ਹੀ ਲੈ ਲਿਓ, ਉਹ ਆਪਦਾ ਜ਼ਿਮੀਂਦਾਰ ਝੋਨਾ ਪਲਦਾ ਹੋ ਜਾਊਗਾ। ਜੇ ਮੈਂ ਭਗਵੰਤ ਮਾਨ ਸਰਕਾਰ ਨੂੰ ਇਹ ਬੇਨਤੀ ਕਰਦਾ, ਨਾਲੇ ਤਾਂ ਖਜ਼ਾਨੇ 'ਚ ਪੈਸਾ ਵਾਧੂ ਹੋ ਜਾਊਗਾ। ਅਤੇ ਭਗਵੰਤ ਮਾਨ ਸਾਹਿਬ ਜੀ, ਸਰਕਾਰ ਜੀ, ਇੱਕ ਤਾਂ ਪਿੰਡਾਂ 'ਚ ਕੰਮ ਕਰ ਦਿਓ, ਖਾਲੇ ਬਣਾ ਦਿਓ, ਅਤੇ ਕਿੱਥੇ ਨਹੀਂ ਬਣੇ ਉੱਥੇ ਬਣਾ ਦਿਓ। ਮੇਰੇ ਮੋਗਾ ਜ਼ਿਲ੍ਹਾ, ਪਿੰਡ ਲੰਡੇ, ਉਹ ਵੇਖੋ ਮਾਰੂ ਖਾਲਾ ਪਿਆ, ਤੁਹਾਨੂੰ ਵਿਖਾ ਦਿੰਦੇ ਆ। ਉਹ ਵੇਖੋ, ਮੈਂ ਖਾਲੇ ਦੇ ਵਿੱਚ ਹਜੇ ਤਾਈਂ ਜਮਾਂ ਟੁੱਟਿਆ ਪਿਆ, ਕੋਈ ਪਾਣੀ ਨਹੀਂ ਆਉਂਦਾ, ਕੁਛ ਨਹੀਂ ਆਉਂਦਾ। ਮੈਂ ਪਿੰਡ ਦੀ ਪੰਚਾਇਤ ਨੂੰ ਵੀ ਆਖਿਆ ਸੀ, ਇਹ ਵੀਡੀਓ ਪੰਚਾਇਤ ਤਾਈਂ ਵੀ ਜਾਣਾ ਆ, ਆਗੂਕਾਰਾਂ ਨੂੰ ਵੀ ਫੋਨ ਲਾਇਆ। ਆਹ ਮੇਰੀ ਪਹੀ ਦਾ ਵੇਖੋ ਕੀ ਹਾਲ ਆ, ਠੀਕ ਹੈ ਨਾ? ਨਾ ਕੋਈ ਪਹੀ ਬਾਰੇ ਕਰਦਾ ਕੋਈ ਬੰਦੋਬਸਤ। ਚਲੋ ਪਹੀ ਦਾ ਤਾਂ ਖਾਲਿਆਂ ਦਾ ਤਾਂ ਮੁੱਦਾ ਪਾਸੇ ਰਹਿ ਗਿਆ। ਜੇ ਭਗਵੰਤ ਮਾਨ ਨੂੰ ਮੈਂ ਬੇਨਤੀ ਕਰਦਾ, ਜੇ ਭਗਵੰਤ ਮਾਨ ਕੁੰਡੀ ਕਨੈਕਸ਼ਨ ਖੋਲ੍ਹ ਦੇ, ਜ਼ਿਮੀਂਦਾਰਾਂ ਦਾ ਫਾਇਦਾ ਹੋ ਜਾਊਗਾ। ਇਹ ਆਏਂ ਨਹੀਂ ਕਿ ਵੀ ਮੇਰੇ ਫਾਇਦੇ ਦਾ, ਮੇਰੇ ਤਾਂ ਦੋ ਮੋਟਰਾਂ ਲੱਗੀਆਂ ਪੰਦਰਾਂ ਕਿੱਲਿਆਂ 'ਚ, ਠੀਕ ਹੈ ਨਾ? ਮੇਰਾ ਤਾਂ ਨਹੀਂ ਹੈ, ਮੈਂ ਭਲਾ ਜ਼ਿਮੀਂਦਾਰਾਂ ਦਾ ਫਾਇਦਾ ਕਰਦੇ ਹਾਂ। ਜੇ ਕੁੰਡੀ ਕਨੈਕਸ਼ਨ ਖੋਲ੍ਹ ਦੇਵੇ, ਪੰਦਰਾਂ ਦੀ ਮੋਟਰ 'ਤੇ ਪੰਦਰਾਂ ਹਜ਼ਾਰ ਰੁਪਈਆ, ਇੱਕ ਪਿੰਡ 'ਚੋਂ ਵੀਹ ਕਨੈਕਸ਼ਨ ਵੀ ਲੈ ਲਏ ਬੰਦੇ ਲੋਕਾਂ ਨੇ ਤਿੰਨਾਂ ਮਹੀਨਿਆਂ ਦੀ ਬਾਬਤ, ਸਾਢੇ ਤਿੰਨਾਂ ਮਹੀਨਿਆਂ ਦੀ ਬਾਬਤ। ਜੇ ਅੱਜ ਕੁੰਡੀ ਕਨੈਕਸ਼ਨ ਖੋਲ੍ਹ ਦੇਵੇ, ਵੇਖ ਲਓ ਕਿੰਨਾ ਪੈਸਾ ਇਕੱਠਾ ਹੋ ਜਾਣਾ, ਠੀਕ ਹੈ ਨਾ? ਸਰਕਾਰ ਦੇ ਖਾਤੇ 'ਚ ਬਾਰਾਂ ਹਜ਼ਾਰ ਖਣੀ ਕਿੰਨੇ ਪਿੰਡ ਆ, ਖਣੀ ਤੇਰਾਂ ਤੇਰਾਂ ਹਜ਼ਾਰ ਦੇ ਨੇੜੇ ਤੇੜੇ ਪਿੰਡ ਆ। ਅਤੇ ਜੇ ਇੱਕ ਪਿੰਡ ਦੇ ਵਿੱਚੋਂ ਅਤੇ ਤਿੰਨ ਲੱਖ ਰੁਪਈਆ ਇਕੱਠਾ ਹੁੰਦਾ ਜੇ ਵੀਹ ਕਨੈਕਸ਼ਨ ਦੇਵੇ, ਬਾਰਾਂ ਦੇ ਤੁਸੀਂ ਹਿਸਾਬ ਲਾ ਲਓ, ਬਾਰਾਂ ਹਜ਼ਾਰ ਪਿੰਡ ਦਾ ਕਿੰਨਾ ਪੈਸਾ ਸਰਕਾਰ ਦੇ ਖਾਤੇ 'ਚ ਪੈਸਾ ਆਉਂਦਾ। ਨਾਲੇ ਸ਼ਾਬਾਸ਼ ਏ ਸਰਕਾਰ ਦੀ, ਸ਼ਾਬਾਸ਼ ਏ ਬਾਹਲੀ ਮਿਲਣੀ ਆ। ਅਗਲਾ ਕਹਿੰਦਾ ਹਾਂ ਬਈ ਉਹ ਭਗਵੰਤ ਮਾਨ ਦੀ ਸਰਕਾਰ ਆਈ ਦੀ, ਕਾਂਗਰਸ ਨੇ ਪੰਜ ਸਾਲ ਨਹੀਂ ਕੁੰਡੀ ਕਨੈਕਸ਼ਨ ਦਿੱਤੇ, ਬਾਦਲ ਦੇ ਰਾਜ 'ਚ ਕਨੈਕਸ਼ਨ ਮਿਲਦੇ ਸੀ, ਹੈ ਨਾ? ਅਗਲਾ ਕਹਿੰਦਾ ਹਾਂ ਬਈ ਉਹ ਸਰਕਾਰ ਆਈ ਦੀ ਭਗਵੰਤ ਮਾਨ ਦੀ, ਉਹਨਾਂ ਨੇ ਕੁੰਡੀ ਕਨੈਕਸ਼ਨ ਦੇ ਦਿੱਤੇ, ਐਂ ਕਰਤਾ, ਸਾਰਾ ਕੁਝ ਕਰਤਾ। ਮੈਂ ਭਗਵੰਤ ਮਾਨ ਨੂੰ ਬੇਨਤੀ ਫੇਰ ਕਰਦਾ, ਭਗਵੰਤ ਮਾਨ ਜੀ ਕੁੰਡੀ ਕਨੈਕਸ਼ਨ ਜ਼ਰੂਰ ਖੋਲ੍ਹੋ ਅਤੇ ਮੇਰੀ ਵੀਡੀਓ ਭਗਵੰਤ ਮਾਨ ਵਾਲੀ ਜ਼ਰੂਰ ਸ਼ੇਅਰ ਕਰਕੇ ਪਹੁੰਚਾ ਦਿਓ। ਅਤੇ ਕੋਈ ਗਲਤ ਸ਼ਲਤ ਬੋਲਿਆ ਗਿਆ ਤਾਂ ਭਗਵੰਤ ਮਾਨ ਸਾਹਿਬ ਜੀ ਮਾਫ ਕਰਿਓ ਅਤੇ ਮੈਨੂੰ ਮਿਲਿਓ ਵੀ, ਮੈਂ ਤੁਰਿਆ ਨਹੀਂ ਮੈਥੋਂ ਜਾਂਦਾ। ਮੈਂ ਤੁਹਾਨੂੰ ਕਹਿ ਦਿੰਦਾ, ਦੱਸਦਾ, ਆਪਾਂ ਮੰਜੀ 'ਤੇ ਬੈਠੇ ਹਾਂ, ਅਨਪੜ੍ਹ ਬੰਦੇ ਹਾਂ ਅਤੇ ਆਪਣਾ ਚੈਨਲ ਬਣਾਇਆ ਵਾ, ਆਪਾਂ ਐਡ ਲਾ ਦਿੰਦੇ ਹਾਂ, ਲੋਕਾਂ ਦੀ ਐਡ ਲਾਉਣ ਦਾ ਕੰਮ ਕਰਦੇ ਹਾਂ। ਉਹ ਤਾਂ ਚਲੋ ਮੈਂ ਇੱਥੇ ਵਿਹਲਾ ਬੈਠਾ, ਮੈਂ ਕਿਹਾ ਲੈ ਹੋ ਜੀ ਜ਼ਿਮੀਂਦਾਰਾਂ ਦੇ ਹੱਕ 'ਚ ਬੋਲ ਜਗੇ, ਇਹ ਕੁੰਡੀ ਕਨੈਕਸ਼ਨ ਖੋਲ੍ਹ ਦੇਵੇ ਅਤੇ ਐਂ ਦੀ ਵੀਡੀਓ ਜ਼ਰੂਰ ਭਗਵੰਤ ਮਾਨ ਤਾਈਂ ਪਹੁੰਚਾਇਓ। ਜੇ ਕਿਸੇ ਵੀਰ ਭਾਈ ਨੇ ਵੇਖ ਲਈ ਅਤੇ ਉਹਨੂੰ ਕਹੇ ਵੀ ਕਿਹੜੇ ਕੰਮ ਆ ਉਹ ਪਿੰਡਾਂ ਦੇ ਵਿੱਚ ਕਰਦੇ, ਗਾਂਹ ਨੂੰ ਸਿੱਧਾ ਹੀ ਬਣਿਆ ਹੁੰਦਾ।
ਮੈਂ ਪਵਾਊਂ ਵੋਟਾਂ, ਠੀਕ ਹੈ ਨਾ? ਗਾਂਹ ਨੂੰ ਸਿੱਧਾ ਬਣਿਆ ਭਗਵੰਤ ਮਾਨ ਨੂੰ ਕਿ ਤੂੰ ਕਿਹੜੇ ਪਿੰਡਾਂ ਦੇ ਵਿੱਚ ਕੰਮ ਕਰਦੇ, ਕੁੰਡੀ ਕਨੈਕਸ਼ਨ ਖੋਲ੍ਹਦੇ, ਕਿਹੜੇ ਪਿੰਡਾਂ ਦੀਆਂ ਗਲੀਆਂ ਬਣਾ ਦੇ, ਕਿਹੜੇ ਖੇਤਾਂ 'ਚ ਘਰ ਬੈਠੇ ਆ ਉਹਨਾਂ ਦੀਆਂ ਪਹੀਆਂ ਬਣਾ ਦੇ, ਹੈ ਨਾ, ਕਿਹੜੀਆਂ ਟੁੱਟ ਭੱਜ ਆ। ਅਤੇ ਖੇਤਾਂ ਦੇ ਵਿੱਚ ਕੁੱਲ ਪਿੰਡ ਦੇ ਵਿੱਚ ਤੇਰੇ ਦੋ ਸਾਲ ਰਹਿ ਕੇ ਪਾਣੀ ਪੈਂਦਾ ਕਰਦੇ ਕੁੱਲ ਖੇਤ ਦੇ ਵਿੱਚ। ਜੇ ਮੈਂ ਹਿੱਕ ਥਾਪੜ ਕੇ ਆਣਾ, ਜੇ ਤੇਰੀ ਸਰਕਾਰ ਟੁੱਟ ਜੇ ਨਾ, ਰਹਿੰਦੀ ਦੁਨੀਆ ਤਾਈਂ ਤੇਰੀ ਸਰਕਾਰ ਰਹੂਗੀ। ਕਿਹੜਾ ਕੰਮ ਹੋ ਜੇ, ਇਹ ਨਾ ਕਹੀਂ ਵੀ ਬਾਦਲ ਕਾ ਨਾਂ ਲਈ ਜਾਂਦਾ। ਬਾਦਲ ਕਿਆਂ ਨੇ ਕਿੰਨੇ ਕੰਮ ਕੀਤੇ, ਉਹਨਾਂ ਦਾ ਅੱਜ ਵੀ ਕੰਮ ਬੋਲਦੇ ਆ। ਜੇ ਸਿਆਸਤ 'ਚ ਨਾ ਸਿਆਸਤ 'ਚ ਵੜ ਜੇ ਨਾ, ਕੰਮ ਕਰੋ, ਕੰਮ ਤੁਹਾਡਾ ਥਰਮਾ ਪਲਾਟ ਲਾਓ, ਕੋਈ ਪਿੰਡਾਂ ਦੇ ਵਿੱਚ ਕੰਮ ਕਰੋ। ਪਿੰਡਾਂ ਦੇ ਵਿੱਚ ਸ਼ਹਿਰੀ ਫੀਡਰ ਬਣਾਏ, ਬਾਦਲ ਕਿਆਂ ਨੇ ਬਣਾਏ। ਬਿਜਲੀ ਘਰ ਪਿੰਡਾਂ ਦੇ ਵਿੱਚ ਬਣਾਏ। ਸਾਡੇ ਸਰਮਾਸਰ ਆ, ਨੱਥੂ ਵਾਲੇ ਆ, ਡੇਮਰੂ ਆ, ਆਹ ਡੇਮਰੂ ਨਹੀਂ ਰੋਡੀ ਆ, ਨੱਥੂ ਵਾਲੇ ਆ, ਉੱਧਰੋਂ ਸਾਡੇ ਮਾੜੀ ਆ ਮੋਗੇ ਜ਼ਿਲ੍ਹੇ ਦੇ ਵਿੱਚ, ਬਾਘਾ ਪੁਰਾਣਾ ਸਮਾਧ, ਸਾਰੇ ਸਾਡੇ ਮੋਗੇ ਜ਼ਿਲ੍ਹੇ ਦੇ ਵਿੱਚ ਪਿੰਡ ਦੋ ਦੋ ਤਿੰਨ ਤਿੰਨ ਪਿੰਡਾਂ ਦੇ ਬਿਜਲੀ ਘਰ ਬਣੇ ਹੋਏ ਆ। ਇਹ ਬਾਦਲ ਕੀ ਸਰਕਾਰ 'ਚ ਬਣੇ ਆ। ਭਗਵੰਤ ਮਾਨ ਜੀ, ਕਿਹੜਾ ਕੰਮ ਕਰ ਦੇਗਾ, ਰਹਿੰਦੀ ਦੁਨੀਆ ਤਾਈਂ ਤੇਰਾ ਨਾਂ ਰਹਿ ਜੂਗਾ। ਅਤੇ ਮੈਂ ਹਿੱਕ ਥਾਪੜ ਕੇ ਆਣਾ ਜੇ ਤੂੰ ਹਰ ਜੇ, ਠੀਕ ਹੈ ਨਾ? ਭਗਵੰਤ ਜ਼ਰੂਰ ਬੇਨਤੀ ਕਰਕੇ ਭਗਵੰਤ ਮਾਨ ਤਾਈਂ ਵੀਡੀਓ ਪਹੁੰਚਾ ਦਿਓ ਅਤੇ ਮੇਰੇ ਭਰਾ ਬਣ ਕੇ ਮੈਨੂੰ ਮੇਰੇ ਨਾਲ ਗੱਲ ਕਰੇ ਭਗਵੰਤ ਮਾਨ ਫੋਨ ਲਾ ਕੇ, ਮੈਂ ਸਾਰੀ ਗੱਲ ਸਮਝਾ ਦੂੰਗਾ, ਠੀਕ ਆ ਨਾ? ਅਤੇ ਅਗਾਂਹ ਦਾ ਉਹ ਪੜ੍ਹੇ ਲਿਖੇ ਬੰਦੇ ਆ, ਉਹਨਾਂ ਦੇ ਬੰਦੇ ਸਲਾਹਕਾਰ ਰੱਖੇ ਆ, ਆਪਣੇ ਨਾਲੋਂ ਵੱਧ ਸਲਾਹਕਾਰ ਪਏ ਆ। ਅਤੇ ਕੁੰਡੀ ਕਨੈਕਸ਼ਨ ਤੇ ਖਾਲਿਆਂ ਦਾ ਕੰਮ ਜ਼ਰੂਰ ਕਰਦੇ ਭਗਵੰਤ ਮਾਨ ਨੂੰ, ਹੈ ਨਾ। ਮੋਗਾ ਜ਼ਿਲ੍ਹਾ ਪਿੰਡ ਲੰਡੇ ਜਮਾਂ ਘੁੱਟ ਪਾਣੀ ਦੀ ਆਉਂਦੀ, ਵੀਹ ਸਾਲ ਹੋ ਗਏ ਆ। ਇਹ ਕਿਸੇ ਦੇ ਬਾਦਲ ਕਿਆਂ ਨੇ ਵੀ ਨਹੀਂ ਕੀਤਾ, ਠੀਕ ਹੈ ਨਾ, ਅਤੇ ਨਾ ਕਿਸੇ ਕਾਂਗਰਸ ਨੇ ਕੀਤਾ। ਜੇ ਭਗਵੰਤ ਮਾਨ ਤੂੰ ਮੇਰੇ ਅੱਜ ਖਾਲੇ ਬਣਾ ਦੇਗਾ, ਸਿੱਧਾ ਜਿੱਤਿਆ, ਠੀਕ ਹੈ ਨਾ? ਮੋਗਾ ਜ਼ਿਲ੍ਹਾ ਪਿੰਡ ਲੰਡੇ, ਠੀਕ ਹੈ ਨਾ? ਜ਼ਰੂਰ ਮੈਨੂੰ ਅਠਾਨਵੇਂ ਇੱਕ ਅੜਤਾਲੀ ਸੰਤਾਲੀ ਇੱਕ ਸਤਾਨਵੇਂ ਭਗਵੰਤ ਮਾਨ ਨੂੰ ਕੋਈ ਮੈਨੂੰ ਫੋਨ ਕਰੇ, ਮੈਂ ਉਹਨੂੰ ਦੱਸਾਂ। ਮੇਰੇ ਪਾਈਪਾਂ ਪਾ ਦਿਓ, ਹਜੇ ਵਾਹਣ ਵਿਹਲਾ ਪਿਆ, ਹਜੇ ਮਹੀਨਾ ਝੋਨਾ ਨਹੀਂ ਲੱਗਦਾ। ਅਤੇ ਸਰਕਾਰ ਤਾਈਂ ਵੀਡੀਓ ਪਹੁੰਚਾ ਦਿਓ ਇਹ ਮੇਰੇ ਭਰਾ ਬਣ ਕੇ ਸਾਰੇ ਜਾਣੇ, ਅਤੇ ਸ਼ੇਅਰ ਕਰ ਦਿਓ, ਲਾਇਕ ਕਰ ਦਿਓ, ਕਮੈਂਟ ਕਰ ਦਿਓ, ਅਤੇ ਕਮੈਂਟ ਕਰਕੇ ਦੱਸੋ ਕਿਵੇਂ ਲੱਗੀ ਵੀਡੀਓ। ਅਤੇ ਪਿੰਡਾਂ ਦੇ ਵਿੱਚ ਕੰਮ ਹੋਣੇ ਚਾਹੀਦੇ ਸਾਰੇ, ਅਤੇ ਕੁੰਡੀ ਕਨੈਕਸ਼ਨ ਵੀ ਖੋਲ੍ਹਣੇ ਚਾਹੀਦੇ ਆ। ਧੰਨਵਾਦ, ਸਤਿ ਸ਼੍ਰੀ ਅਕਾਲ।